ਘਰ ਦਾ ਰਸਤਾ ਬਣਿਆ ਲੜਾਈ ਦੀ ਜੜ, ਹੋ ਗਿਆ ਹੰਗਾਮਾ, ਗੁਆਂਢੀ ਨੇ ਢਾਤਾ ਆਪਣੇ ਗੁਆਂਢੀ ਦਾ ਹੀ ਘਰ। ਫਰੀਦਕੋਟ ਦੇ ਪਿੰਡ ਕੋਠੇ ਡੋਰ ਵਿਖੇ ਇੱਕ ਵਿਅਕਤੀ ਵੱਲੋਂ ਕੁਝ ਸਾਥੀਆਂ ਦੇ ਨਾਲ ਮਿਲ ਕੇ ਗੁਆਂਢੀ ਦੇ ਘਰ ਢਾਉਣ ਦੇ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਕਿ ਦੋਨਾਂ ਘਰਾਂ 'ਚ ਰਸਤੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਹਦੇ ਚੱਲਦੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉੱਥੇ ਹੀ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਬਜ਼ੁਰਗ ਔਰਤ ਘਰ ਦੇ ਵਿੱਚ ਇਕੱਲੀ ਸੀ ਜਦੋਂ ਇਸ ਘਰ ਨੂੰ ਢਾਹਿਆ ਗਿਆ, ਤੇ ਨਾਲ ਹੀ ਉਹਨਾਂ ਨੇ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਧਰੋਂ ਪੁੱਤ ਮਗਰੋਂ ਆਏ ਨੇ ਇਸ ਪਾਸਿਓਂ ਇਧਰੋਂ, ਤੇ ਜਦੋਂ ਉਹਨਾਂ ਪੌੜੀਆਂ ਪੂੜੀਆਂ ਲਾਈਆਂ ਨਾ, ਉਦੋਂ ਮੈਨੂੰ ਥੋੜਾ ਥੋੜਾ ਪਤਾ ਲੱਗਾ। ਜਦੋਂ ਉਹ ਕੋਠੇ ਇਸ ਤੇ ਚੜ੍ਹ ਗਏ ਤੇ ਢਾਉਣ ਲੱਗ ਪਿਆ, ਮੈਂ ਬੜਾ ਕਰਦੀ ਆ ਵੀ ਮੇਰੇ ਪੁੱਤਰ ਦਾ ਘਰ ਨਾ ਕਿਉਂ ਢਾਉਂਦੇ ਜੇ ਤੁਸੀਂ, ਮੇਰਾ ਪੁੱਤਰ ਘਰ ਨਹੀਂ ਕਿਉਂ ਤੁਸੀਂ ਢਾਉਂਦੇ ਜੇ? ਪਰ ਉਹਨਾਂ ਮੇਰੀ ਇੱਕ ਨਹੀਂ ਪੁੱਤ ਸੁਣੀ। ਕੀ ਕਰਦੀ, ਮੈਂ ਬੜਾ ਖਪੀ ਆ, ਬੜਾ ਰੋਈ ਆ ਮੈਂ। ਮਸਾਂ ਬਣਾਏ ਘਰ, ਕੀਮਤਾਂ ਬਣਨੀਆਂ ਬੜੀਆਂ ਔਖੀਆਂ, ਕੀਮਤੀ ਚੀਜ਼ਾਂ ਜਿਹੜੀਆਂ ਸਾਰੀਆਂ ਬਰਬਾਦ ਕਰ ਦਿੱਤੀਆਂ। ਉਹ ਤਾਂ ਵੀ ਪੱਚੀ ਜਣੇ ਸਨ, ਉਹਨਾਂ ਦਾ ਤਾਂ ਪੁੱਤਰ ਅੰਤ ਹੀ ਨਹੀਂ ਸੀ। ਹਾਂ, ਇੱਥੇ ਡਿੱਗ ਪਈ, ਉੱਥੇ ਡਿੱਗ ਪਈ। ਉਹਨਾਂ ਦਾ ਘਰ ਕਿੱਥੋਂ ਲਿਆਂਦੇ ਸੀ ਉਹ ਕੋਠੇ ਢਾਉਣ ਵਾਲੇ? ਅ- ਘਰੋਂ ਸਮਾਨ ਤਾਂ ਮੈਂ ਨਹੀਂ ਵੇਖਿਆ, ਮੇਰੀਆਂ ਵਾਲੀਆਂ ਕੰਨਾਂ ਨੂੰ ਪਏ ਨੇ ਤੇ ਉਹ ਲਾ ਕੇ ਲੈ ਗਏ।
ਗੱਲ ਅਸੀਂ ਤਾਂ ਵਿਆਹ ਤੇ ਗਏ ਸੀ ਜੀ, ਤੇ ਮੇਰੀ ਮਾਤਾ ਘਰੇ ਸੀ ਜੀ, ਨੱਬੇ ਬਾਨਵੇਂ ਸਾਲ ਉਮਰ ਹੈ, ਤੇ ਇਹ ਮਗਰੋਂ ਲਿਆ ਕੇ ਪੰਦਰਾਂ ਵੀਹ ਬੰਦੇ ਗੁੰਡੇ, ਤੇ ਮੇਰਾ ਟਰੈਕਟਰ ਸਟਾਰਟ ਕਰਕੇ ਮਗਰੋਂ ਲਿਆ ਕੇ ਤੇ ਇਹਨਾਂ ਨੇ ਕੰਧਾਂ ਢਾਈਆਂ, ਬਾਥਰੂਮ ਢਾਇਆ, ਲੈਟਰਿਨ ਢਾਈ, ਅਹ ਪੂਜਾ ਰੂਮ ਢਾਇਆ, ਸ਼ੈੱਡ ਢਾਇਆ। ਬੰਦਾ ਇਹ ਬੱਬੀ ਬੱਬੀ ਨਾਂ ਹੀ ਇਹਦਾ, ਬੱਬੀ ਭਾਊ ਕਹਿੰਦੇ ਇਹਨੂੰ। ਰੰਜਿਸ਼ ਸਾਡੇ ਨਾਲ ਕੋਈ ਵੀ ਨਹੀਂ, ਮੈਂ ਤਾਂ ਫਿਰ ਵੀ ਆ- ਆਪਦੇ ਘਰ 'ਚ ਹੀ ਰਹਿੰਦਾ ਸੀ, ਕੋਈ ਉਹਨੂੰ ਮੈਂ ਨੁਕਸਾਨ ਨਹੀਂ ਕਰਦਾ ਉਹਦਾ, ਤੇ ਬਸ ਫਿਰ ਵੀ ਆ ਕੇ ਤੇ ਮੇਰੇ ਢਾਹ ਗਿਆ ਜੀ। ਬੰਦੇ ਪੰਜ ਪੰਜ ਪੰਚਾਇਤਾਂ ਇਸ ਬੰਦੇ ਨੇ ਲਿਆਂਦੀਆਂ ਤੇ ਪੰਜਾਂ ਨੇ ਇਹਦੇ ਇਹਨੂੰ ਇਹਨੇ ਝੂਠਿਆ ਕੀਤਾ ਇਸ ਬੰਦੇ ਨੇ। ਤੇ ਮੈਂ ਤਾਂ ਫਿਰ ਵੀ ਚੁੱਪ ਕਰਕੇ ਉਹਦੇ ਘਰੇ ਬੈਠਾ ਸੀ, ਨਾ ਮੈਂ ਇਹਨੂੰ ਕੋਈ ਛੇੜਦਾ ਸੀ, ਨਾ ਬੋਲਦਾ ਸੀ, ਨਾ ਚੱਲਦਾ ਸੀ। ਫਿਰ ਵੀ ਆ ਕੇ ਇਹਨੇ ਮੇਰੇ ਤੋਂ ਮੇਰਾ ਆਹ ਕੁੱਠੀ ਉਹਦੀ ਕਰਦਾ ਸੀ ਵੀ ਮੈਨੂੰ ਥਾਂ ਦੀ ਆਹ ਥਾਂ ਦਾ ਵੀ ਵੰਡ ਕਰ ਦਿਓ, ਥਾਂ ਦੀ ਵੰਡ ਕਰਕੇ ਮੈਨੂੰ ਆਦਾ ਸੀ। ਥਾਂ ਮੇ- ਮੇਰੇ ਕੋਲ, ਉਹਦੇ ਕੋਲ ਮੇਰੇ ਨਾਲੋਂ ਜ਼ਿਆਦੀ ਆ, ਮੇਰੇ ਕੋਲ ਉਹਦੇ ਨਾਲੋਂ ਘੱਟ ਆ। ਦੋ ਕਨਾਲਾਂ ਦੋ ਮਰਲੇ ਮੇਰੇ ਕੋਲ ਆ, ਦੋ ਕਨਾਲਾਂ ਦੋ ਮਰਲੇ ਇਹਦੇ ਕੋਲ ਆ। ਥਾਂ ਉਹਦੇ ਕੋਲ ਫਿਰ ਵੀ ਵੱਧ, ਮੇਰੇ ਨਾਲੋਂ ਵੀ ਵੱਧ ਥਾਂ। ਤੁਸੀਂ ਪਮਾਇਸ਼ ਕਰਕੇ ਵੇਖ ਸਕਦੇ ਹੋ। ਮੰਗ ਮੈਂ ਇਹੀ ਪ੍ਰਸ਼ਾਸਨ ਨੂੰ ਕਰਦਾ, ਮੈਨੂੰ ਇਨਸਾਫ ਕੀਤਾ ਜਾਵੇ, ਇਨਸਾਫ ਦਿੱਤਾ ਜਾਵੇ ਪੂਰਾ। ਇਹਨੂੰ ਬੇਅਦਬੀ ਹੋਈ ਮੇਰੇ ਆ ਨੂੰ ਗੁਟਕਾ ਸਾਹਿਬ, ਸੀਨਰੀ ਜਾਂ ਗੁਟਕਾ ਸਾਹਿਬ ਸਾਰਾ ਕੁਝ ਮੇਰਾ ਬਾਹਰ ਖਿਲਾਰ ਕੇ ਗਿਆ, ਸਮਾਨ ਸਾਰਾ ਖਿਲਾਰ ਕੇ ਗਏ ਬਾਹਰ। ਮੇਰਾ ਕੋਈ ਲੈਟਰਿਨ ਬਾਥਰੂਮ ਸਾਰੇ ਸਮਾਨ ਬਿਜਲੀ ਦਾ ਲੱਗਾ ਸੀ, ਪੂਜਾ ਰੂਮ ਚ ਲੱਗਾ ਸੀ, ਸਾਰਾ ਸਾਰਾ ਭੰਨ ਤੋੜ ਕਰਕੇ ਗਏ। ਕੈਮਰੇ ਵੀ ਭੰਨਤੇ ਸਾਡੇ।
ਤੇ ਨੈਟ ਲਵਾਇਆ, ਨੈਟ ਉੱਤੋਂ ਤਾਰਾਂ ਚੜ੍ਹ ਕੇ ਪੌੜੀ ਲਾ ਕੇ ਤੇ ਉਹ ਪੱਟ ਗਏ। ਕੀਮਤੀ ਸਮਾਨ ਵੀ ਮੇਰਾ ਜਿਹੜਾ ਅਸੀਂ ਵਿਆਹ ਤੇ ਜਾਣਾ ਸੀ, ਤੇ ਪੈਸਾ ਧੇਲਾ ਸੀ, ਸੋਨਾ ਸੱਪਾ ਸੀ, ਉਹ ਵੀ ਮੇਰਾ ਅਹ, ਕੱਢ ਕੇ ਲੈ ਗਏ। ਅਲਮਾਰੀ ਸਾਰੀ ਖੁੱਲੀ ਪਈ ਅਲਮਾਰੀ। ਇੱਕ ਪਰਸ ਸੀ ਸਾਡਾ ਸਾਰਾ, ਉਹ ਵੀ ਆਪਦੇ ਜਿਹੜੇ ਆ ਲਿਆਇਆ ਲੋਚੇ ਲੰਡੇ, ਉਹ ਕੱਢ ਕੇ।
ਉੱਥੇ ਇਸ ਮਾਮਲੇ ਦੇ ਉੱਤੇ ਡੀਐਸਪੀ ਦਾ ਕਹਿਣਾ ਹੈ ਕਿ ਉਹਨਾਂ ਕੋਲ ਸ਼ਿਕਾਇਤ ਆਈ ਹੈ, ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਚੰਨਣ ਸਿੰਘ ਅਹ, ਨਾਮ ਦਾ ਜਿਹੜਾ ਵਿਅਕਤੀ ਸੀ, ਜਿਹੜਾ ਅਹ, ਕੋਟੇ ਰੋਡ ਦਾ ਰਹਿਣ ਵਾਲਾ ਸੀ, ਇਹਨੇ ਕੋਈ ਪਿਛਲੇ ਕੋਈ ਛੇ ਮਹੀਨੇ ਤੋਂ ਅਹ, ਇਹ ਮਕਾਨ ਖਰੀਦ ਕੀਤਾ ਸੀ ਤੇ ਇਹਨਾਂ ਦਾ ਕੋਈ ਅਹ, ਜਗਦੀਸ਼ ਸਿੰਘ ਜਿਹੜਾ ਉੱਥੇ ਹੀ ਇਹਨਾਂ ਦਾ ਗੁਆਂਢੀ ਸੀਗਾ ਤੇ ਉਸ ਪਰ- ਪਰਿਵਾਰ ਨਾਲ ਕੋਈ ਰਸਤੇ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀ। ਜਿਹੜਾ ਜਗਦੀਸ਼ ਸਿੰਘ ਵੱਲੋਂ ਅਹ, ਇਹ ਜਿਹੜਾ ਪਰਿਵਾਰ ਕਿਤੇ ਵਿਆਹ ਤੇ ਬਾਹਰ ਗਏ ਹੁੰਦੇ ਨੇ ਤੇ ਅਹ, ਚੰਨਣ ਸਿੰਘ ਤੇ ਉਸ ਤੋਂ ਬਾਅਦ ਉਹਦੇ ਜਿਹੜੀ ਮਕਾਨ ਦਾ ਜਿਹੜੀ ਇਹ- ਜਿਹੜੀ ਰਸਤੇ ਦਾ ਅਹ, ਵਿੱਚ ਮਕਾਨ ਬਣਿਆ ਹੋਇਆ ਸੀਗਾ ਜਾਂ ਆਪਾਂ ਕਹਿੰਦੇ ਜੋ ਇਹਨਾਂ ਡਿਸਪਿਊਟ ਸੀ, ਉਸ ਦੇ ਵਿੱਚ ਕੋਰਟ ਦਾ ਮਾਨਯੋਗ ਕੋਰਟ ਵੱਲੋਂ ਸਟੇ ਵੀ ਹੋਇਆ ਹੋਇਆ ਸੀ। ਪਰ ਉਸ ਦੇ ਬਾਵਜੂਦ ਜਿਹੜਾ ਜਗਦੀਸ਼ ਵੱਲੋਂ ਇਹ ਇਹ ਘਰੇ ਨਹੀਂ ਸੀ ਤਾਂ ਉਸ ਦਾ ਜਿਹੜਾ ਇਹ ਕਾਫੀ ਜਿਹੜੀਆਂ ਇੱਕ ਕੰਧ, ਇੱਕ ਕਮਰਾ ਅਹ, ਇਹਦੇ ਵੱਲੋਂ ਉਹਨਾਂ ਦੀ ਗੈਰ ਹਾਜ਼ਰੀ 'ਚ ਢਾਹ ਦਿੱਤਾ ਜਾਂਦਾ ਹੈ। ਤੇ ਹੁਣ ਅਸੀਂ ਜਿਹੜਾ ਅਹ, ਚੰਨਣ ਸਿੰਘ ਦੇ ਬਿਆਨ ਤੇ ਅਸੀਂ ਅਹ, ਜਗਦੀਸ਼ ਸਿੰਘ ਅਤੇ ਜਿਹੜਾ ਉਹਦੇ ਨਾਲ ਅਣਪਛਾਤੇ ਜਿਹੜੇ ਵਿਅਕਤੀ ਸੀ, ਜਿਹੜੇ ਉਹਨਾਂ ਲਿਖਾਏ ਨੇ, ਉਹਨਾਂ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਹੁਣ ਇਹਨਾਂ ਦੀ ਗ੍ਰਿਫਤਾਰੀ ਕਰਾਂਗੇ ਤੇ ਜਿਹੜਾ ਬਣਦਾ ਇਨਸਾਫ ਚੰਨਣ ਸਿੰਘ ਦਵਾਵਾਂਗੇ।
ਖੈਰ, ਦੱਸ ਦਈਏ ਕਿ ਘਰ ਦੇ ਰਸਤੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਜਿਸ ਦੇ ਚੱਲਦੇ ਇਹ ਘਰ ਨੂੰ ਢਾਹ ਦਿੱਤਾ ਗਿਆ। ਬਾਕੀ ਪੁਲਿਸ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।